ਜਲੰਧਰ ਦੇ ਵਿੱਚ ਇੱਕ ਇਨਸਾਨ ਨੇ ਕਿੱਡੀ ਘਿਨਾਉਣੀ ਹਰਕਤ ਕੀਤੀ ਸੀ, ਇੱਕ ਪਾਪੀ ਨੇ ਕਿੰਨਾ ਵੱਡਾ ਇੱਕ ਬੱਚੀ ਤੇ ਕਹਿਰ ਕਮਾਇਆ ਸੀ, ਆਪਾਂ ਸਾਰਿਆਂ ਨੂੰ ਪਤਾ। ਉਸ ਸਮੇਂ ਸੋਚ ਕੇ ਇੰਝ ਲੱਗਦਾ ਸੀ ਕਿ ਜੇ ਇਹ ਇਨਸਾਨ ਸਾਡੇ ਸਾਹਮਣੇ ਆ ਜਾਵੇ ਤਾਂ ਅਸੀਂ ਇਸ ਦਾ ਉਹ ਹਸ਼ਰ ਕਰੀਏ ਕਿ ਇਸ ਦੀਆਂ ਆਉਣ ਵਾਲੀਆਂ ਨਸਲਾਂ ਯਾਦ ਰੱਖਣ। ਜਿਹੜਾ ਕੋਈ ਵੀ ਅਜਿਹਾ ਕਰਨ ਬਾਰੇ ਸੋਚਦਾ, ਉਸ ਦੀ ਰੂਹ ਕੰਬ ਜਾਵੇ, ਕਿਉਂਕਿ ਵੇਖਿਆ ਨਹੀਂ ਸੀ ਜਾ ਰਿਹਾ। ਉਹ ਛੋਟੀ ਬੱਚੀ ਜੋ ਮਹਿਜ਼ ਤੇਰ੍ਹਾਂ ਸਾਲ ਦੀ ਸੀ, ਉਸ ਵਿਚਾਰੀ ਦੀ ਖੇਡਣ ਦੀ ਉਮਰ ਸੀ, ਜਿਸ ਨੂੰ ਕੁਝ ਪਤਾ ਨਹੀਂ ਚੰਗੇ ਮਾੜੇ ਦਾ, ਉਸ ਨੇ ਕਿਹੜਾ ਕੋਈ ਪਾਪ ਕੀਤਾ ਸੀ, ਨਾ ਕੋਈ ਉਸ ਦੀ ਗਲਤੀ ਸੀ, ਨਾ ਹੀ ਕੋਈ ਉਸ ਨੇ ਅਜਿਹਾ ਕੰਮ ਕੀਤਾ ਜੋ ਉਸ ਨੂੰ ਸਜ਼ਾ ਦਿੱਤੀ ਜਾਵੇ। ਪਰ ਫਿਰ ਵੀ ਰੱਬ ਵਰਗੀ ਪਿਆਰੀ ਬੱਚੀ ਨਾਲ ਜੋ ਉਸ ਨੇ ਅਜਿਹਾ ਕੰਮ ਕੀਤਾ, ਹਰ ਇੱਕ ਦਾ ਖੂਨ ਖੌਲ ਉੱਠਿਆ, ਹਰ ਇੱਕ ਗੁੱਸੇ ਵਿੱਚ ਆ ਗਿਆ ਕਿ ਇਹ ਇੰਨਾ ਕਹਿਰ ਕਿਉਂ ਕਮਾਇਆ ਗਿਆ ਉਸ ਬੱਚੀ ਨਾਲ। ਸਿਆਣੇ ਸੱਚ ਹੀ ਕਹਿੰਦੇ ਸੀ ਕਿ ਇੱਕ ਇਨਸਾਨ ਦੇ ਅੰਦਰ ਇੱਕ ਜਾਨਵਰ ਛਿਪਿਆ ਹੁੰਦਾ, ਇਹ ਜਾਨਵਰ ਕਦੋਂ ਬਾਹਰ ਆ ਜਾਵੇ ਇਹ ਕਿਸੇ ਨੂੰ ਨਹੀਂ ਪਤਾ। ਤਾਂ ਹੀ ਤਾਂ ਉਹ ਕਹਿੰਦੇ ਨੇ ਕਿ ਇਹ ਜਿਹੜੇ ਦੁਕਾਨਾਂ ਨੂੰ ਜਿੰਦੇ ਲਗਾਏ ਜਾਂਦੇ ਨੇ ਜਾਂ ਕੋਈ ਥਾਣੇ ਕਚਹਿਰੀ ਪੁਲਿਸ, ਇਹ ਜਾਨਵਰਾਂ ਲਈ ਨਹੀਂ, ਇਹ ਇਨਸਾਨਾਂ ਲਈ ਆ, ਜਿਹੜੇ ਇਨਸਾਨ ਜਾਨਵਰਾਂ ਤੋਂ ਵੀ ਗਏ ਗੁਜ਼ਰੇ, ਕਿਉਂਕਿ ਉਹਨਾਂ ਦੀ ਫਿਤਰਤ ਹੀ ਕੁਝ ਅਜਿਹੀ ਬਣ ਜਾਂਦੀ ਆ। ਬਾਹਰ ਉਹ ਲੋਕਾਂ ਵਿੱਚ ਇੰਝ ਲੱਗਦਾ ਜਿਵੇਂ ਇਹਨਾਂ ਵਰਗੀ ਕੋਈ ਪਾਕ ਰੂਹ ਨਾ ਹੋਵੇ, ਇਹਨਾਂ ਵਰਗਾ ਕੋਈ ਹੋਰ ਇਸ ਦੁਨੀਆ 'ਤੇ ਇਮਾਨਦਾਰ ਬੰਦਾ ਹੀ ਨਹੀਂ, ਪਰ ਅੰਦਰੋਂ ਕੀ ਉਹ ਸੱਚੀ ਸ਼ੈਤਾਨ ਨੇ? ਉਹ ਇੰਨੇ ਭਰੇ ਪੀਤੇ ਨੇ, ਉਹ ਜਾਨਵਰਾਂ ਤੋਂ ਵੀ ਗਏ ਗੁਜ਼ਰੇ ਕਿ ਜਦੋਂ ਮੌਕਾ ਮਿਲਿਆ ਤਾਂ ਉਹਨਾਂ ਨੇ ਆਪਣਾ ਅਸਲੀ ਰੂਪ ਦਿਖਾ ਦਿੱਤਾ। ਅਜਿਹਾ ਹੀ ਜਲੰਧਰ ਵਾਲੇ ਕੇਸ 'ਚ ਹੋਇਆ। ਉਸ ਦੀ ਬੱਚੀ ਤੇ ਉਹ ਕੁੜੀ ਦੋਨੇ ਦੋਸਤ ਸੀ, ਸਿਰਫ ਉਹ ਦੋਸਤੀ ਦੇ ਨਾਤੇ ਉਸ ਕੁੜੀ ਦੇ ਘਰੇ ਖੇਡਣ ਗਈ, ਪਰ ਉਸ ਜਾਨਵਰ ਨੇ ਜੋ ਉਸ ਬੱਚੀ ਨਾਲ ਕੀਤਾ, ਹਰ ਇੱਕ ਦੀ ਦੇਖ ਕੇ ਰੂਹ ਕੰਬ ਗਈ ਕਿ ਉਸ ਬੱਚੀ ਨਾਲ ਇੰਨਾ ਕਹਿਰ ਕਿਉਂ ਕਮਾਇਆ, ਉਸ ਦੀ ਤਾਂ ਕੋਈ ਗਲਤੀ ਵੀ ਨਹੀਂ ਸੀ। ਇਹ ਤਾਂ ਹਾਲੇ ਸੀ ਸੀ ਟੀ ਵੀ ਕੈਮਰੇ 'ਚ ਪਤਾ ਲੱਗ ਗਿਆ ਕਿ ਬੱਚੀ ਉਸ ਦੇ ਘਰ ਆ, ਕਿਉਂਕਿ ਉਹ ਪਹਿਲਾਂ ਤਾਂ ਮੰਨ ਹੀ ਨਹੀਂ ਰਿਹਾ ਸੀ, ਪਰ ਬਾਅਦ ਵਿੱਚ ਜਦੋਂ ਕੋਈ ਰੌਲਾ ਰੱਪਾ ਪਿਆ ਤਾਂ ਪਤਾ ਲੱਗਾ ਕਿ ਇਸ ਨੇ ਇੰਨਾ ਵੱਡਾ ਕਾਰਾ ਕਰ ਦਿੱਤਾ। ਜੇਕਰ ਇਹ ਪਤਾ ਹੀ ਨਾ ਲੱਗਦਾ ਤਾਂ ਹੋ ਸਕਦਾ ਇਸ ਤੋਂ ਵੀ ਕਿੱਡੀ ਘਿਨਾਉਣੀ ਹਰਕਤ ਕਰਨੀ ਸੀ, ਜਿਸ ਨੂੰ ਸੋਚ ਕੇ ਰੂਹ ਕੰਬ ਜਾਂਦੀ ਆ, ਕਿਉਂਕਿ ਕੀ ਪਤਾ ਅੱਗੇ ਉਸ ਦੀ ਕੀ ਮਨਸ਼ਾ ਸੀ। ਹਲੇ ਇਹ ਗੱਲ ਸਾਹਮਣੇ ਨਹੀਂ ਆਈ ਕਿ ਉਹ ਕੀ ਕਰਨ ਵਾਲਾ ਸੀ ਉਸ ਬੱਚੀ ਨਾਲ ਰਾਤ ਸਮੇਂ। ਇਸ ਉੱਪਰ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵੀ ਕਿਹਾ ਕਿ ਅਜਿਹੇ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਇਹੋ ਜਿਹੇ ਲੋਕ ਗਲਤ ਕੰਮ ਕਰਨ ਤੋਂ ਪਹਿਲਾਂ ਸੌ ਵਾਰ ਸੋਚਣ।